ਮੋਟਲ ਜਿਹੜੇ 3.5 ਵਾਰਡ ਹੈਗੇ ਆ ਜਿਹਦੇ ਵਿੱਚ 8 ਬੂਥ ਹੈਗੇ ਆ ਅ 8ਾਂ ਬੂਥਾਂ ਦੇ ਵਿੱਚ ਜਿਹੜਾ ਬੂਥ ਨੰਬਰ 27 ਹੈਗਾ ਉਹਦੇ ਵਿੱਚ ਸੌਰੀ ਵਾਰਡ ਨੰਬਰ 27 ਹੈਗਾ ਉਹਦੇ ਦੋ ਬੂਥ ਹੈਗੇ ਆ ਅ 6 ਅ ਔਰ 7 ਦੇ ਵਿੱਚ ਜਿਹੜੇ ਹੈਗੇ 3-3 ਬੂਥ ਹੈਗੇ ਆ ਅਸੀਂ ਸਾਰੀਆਂ ਟੀਮਾਂ ਨੂੰ ਸਮਾਨ ਦਿੱਤਾ ਔਰ ਟੀਮਾਂ ਰਵਾਨਾ ਹੋਣ ਵਾਸਤੇ ਤਿਆਰ ਹੈਗੇ ਆ ਇਹ ਪੁਸਤਕ ਪ੍ਰਬੰਧ ਕੀਤਾ ਗਿਆ ਪ੍ਰਵਾਸ ਪਛਾਣ ਹੋ ਗਿਆ ਪੁਸਤਕਾਂ ਹਨ ਜਿਹੜਾ ਜੀ ਸਾਰੀ ਜਗ੍ਹਾ ਤੇ ਸਖਤ ਸਖਿਆ ਪ੍ਰਬੰਧ ਹੈ ਜੀ ਬਿਲਕੁਲ ਲੜਗਾ ਸਹੀ ਜਗ੍ਹਾ ਤੇ ਸੀਸੀਟੀਵੀ ਕੈਮਰੇ ਲੱਗੇ ਹੋਇਆ ਅ ਪੁਲਿਸ ਪਰਸਨ ਵੀ ਲੜਗਾ ਨਾਲ ਲੱਗੇ ਹੋਏ ਹੈਗੇ ਮਸ਼ੀਨਾਂ ਜਿਹੜੀਆਂ ਗਿਆ ਪੁਲਿਸ ਪਰਸਨ ਦੇ ਪਾਰਟੀਆਂ ਲੀਆਂ ਪੁਲਿਸ ਪਰਸਨ ਵੀ ਨਾਲ ਦੇਖ ਰਹੀ ਰਹੀ ਜਾ ਰਹੀਆਂ ਹੈਗੀਆਂ ਔਰ ਸਾਰਾ ਦਿਨ ਲੜਗਾ ਇਲੈਕਸ਼ਨ ਦੇ ਦੌਰਾਨ ਵੀ ਉੱਥੇ ਹੀ ਰਹਣਗੇ ਪੁਲਿਸ ਵਾਲੇ ਇਹ ਜਾਣ ਹੁੰਦਾ ਕਿ ਤਰ੍ਹਾਂ ਪ੍ਰਬੰਧ ਕੀਤਾ ਗਿਆ ਹੈ ਜਾਣਉਣ ਦੇ ਡਰਗਾ ਜੋ ਵੀ ਅਸੀਂ 3 ਮਿੰਨੀਆਂ ਬਸਾਂ ਗਈਆਂ ਹਨ ਜਨ ਜਨ ਹਰੇਕ ਲਗਾ 10 ਟੋਟਲ ਡਰਗਾ ਚਾਰ ਜਗ੍ਹਾ ਤੇ ਜਾਣਾ ਹੈਗਾ ਇਹਨਾਂ ਨੇ ਔਰ ਚਾਰੇ ਜਗ੍ਹਾ ਤੇ ਇੱਕ ਇੱਕ ਮਿੰਨੀਆਂ ਬਸ ਜਾ ਰਹੀ ਹੈ ਟਾਈਮਿੰਗ ਕੀ ਰਹੇਗੀ ਸਵੇਰੇ ਇਲੈਕਸ਼ਨ ਦੀ ਤੇ ਕਦੋਂ ਜਨ ਆਵੇਗਾ ਇਲੈਕਸ਼ਨ ਜਿਸ ਤੱਕ ਸਵਾਲਾਗਾ ਇਲੈਕਸ਼ਨ ਦੀ VOTING ਦਾ VOTING ਸਵੇਰੇ 7 ਵਜੇ ਸ਼ੁਰੂ ਹੋਣੀ ਹੈ ਔਰ ਸ਼ਾਮ 4 ਵਜੇ ਤੱਕ ਚੱਲ ਰਹੀ ਹੈਗੀ ਔਰ 4 ਵਜੇ ਤੱਕ ਅਸੀਂ ਧਿਆਨ ਚ ਦਿਹਾਉਣਾ ਚਾਹੁੰਦੇ ਹਾਂ ਕਿ 4 ਵਜੇ ਮੀਨਸ 3 ਵਜੇ 59 ਮਿੰਟ ਤੱਕ ਜਿਹੜੇ ਬੰਦੇ ਅਸੀਂ ਬਾਜਲ ਬੁਵਾ ਦੇਣੀ ਹੈਗੇ ਜਿਹੜੇ ਬੰਦੇ 4 ਵਜੇ ਤੱਕ ਇੰਟਰ ਕਰ ਗਏ 4 ਵਜੇ ਦਰਵਾਜਾ ਬੰਦ ਹੋ ਜਾਣਾ ਹੈ ਜਿਹੜੇ ਬੰਦੇ ਇੰਟਰ ਕਰ ਗਏ ਔਰ ਜੇ ਕਿਸੇ ਦੀ ਵੋਟ ਰਹਿ ਗਈ ਹੈ ਬੇਸ਼ੱਕ ਵੋਟ ਉਹ ਜਿਹੜੀ ਗਿਆ ਉਹ ਸਾਢੇ 4:30 ਤੱਕ ਚੱਲੇ 5 ਵਜੇ ਤੱਕ ਚੱਲੇ ਜਿਹੜੇ ਕੋਈ ਅੰਦਰ ਬੂਥ ਦੇ ਇੰਟਰ ਕਰਕੇ ਉਹਨਾਂ ਨੇ ਵੋਟਾਂ ਸੀ ਪਾਉਣਾਂਗੇ ਇਹ ਵੋਟਾਂ ਪਾਉਣਾਂ ਗਿਣਤੀ ਵਗੈਰਾ ਸਭ ਹੋਈ ਗਿਆ ਉਸ ਤੋਂ ਅਸੀਂ ਸਿਨਣਾ ਫੇਤੀ ਜਮਾ ਹੋਈ ਗਿਆ ਹਾਂਜੀ ਵੋਟਾਂ ਜਿੱਦ ਤੱਕ ਸਾਰੇ ਕਾ ਵੋਟਾਂ ਉਹਦੀ ਗਿਲਤੀ ਤਰਾਂਤੜ ਗਿਆ ਵੋਟਿੰਗ ਕੰਪਲੀਟ ਹੋਣ ਤੋਂ ਬਾਅਦ ਤਰਾਂ ਤੋਥੀ ਹੋ ਜਾਣੀ ਗਿਆ ਤੇ ਉਸ ਤੋਂ ਬਾਅਦ ਲਗਾਉਂਦੇ ਨੇ ਸਾਨੂੰ ਸਾਰੇ ਸਾਰੇ ਰਿਕਾਰਡ ਐਂਡ ਉਹ ਵੋਟਿੰਗ ਮਸ਼ੀਨਾਂ ਅੱਛੇ ਜਮਾ ਕਰਦੇ ਨੇ ਤੇ ਸੇਮ ਡੇਸੇ ਰਿਜ਼ਲਟ ਕੱਢ ਦੇਣਾ ਹੈ ਟੋਟਲ ਜਿਹੜੇ ਸਾਡੇ ਕੋਲ 3 ਵਾਰਡ ਹੈਗੇ ਆ ਜਿਹਦੇ ਵਿੱਚ 8 ਬੂਥ ਹੈਗੇ ਆ ਅ ਅਥਾ ਬੂਥਾਂ ਦੇ ਵਿੱਚ ਜਿਹੜਾ ਬੂਥ ਨੰਬਰ 27 ਹੈਗਾ ਉਹਦੇ ਵਿੱਚ ਸੌਰੀ ਵਾਰਡ ਨੰਬਰ 27 ਹੈਗਾ ਉਹਦੇ ਦੇ ਦੋ ਬੂਥ ਹੈਗੇ ਆ ਅ 6 ਅ ਔਰ 7 ਦੇ ਵਿੱਚ ਅ ਜਿਹੜੇ ਹੈਗੇ ਤਿੰਨ ਤਰ ਬੂਥ ਹੈਗੇ ਆ ਅਸੀਂ ਸਾਰਿਆਂ ਟੀਮਾਂ ਨੂੰ ਸਮਾਨ ਦਿੱਤਾ ਔਰ ਟੀਮਾਂ ਰਵਾਨਾ ਆਉਣ ਵਾਸਤੇ ਤਿਆਰ ਹੈਗੇ ਪੁਸਤਾ ਪ੍ਰਵਾਨ ਕੀਤੇ ਗਏ ਪ੍ਰਵਸ਼ ਪਛਾਣ ਕੋਈ ਕੁਝ ਕਰਨ ਵਗੈਰਾ ਜੀ ਸਾਰੀ ਜਗ੍ਹਾ ਤੇ ਸਤ ਸੱਖਿਆ ਪਰਮਦਾ ਜੀ ਬਿਲਕੁਲ ਲੜਗਾ ਸਹੀ ਜਗ੍ਹਾ ਤੇ ਸੀਸੀ ਟੀਵੀ ਕੈਮਰੇ ਲੱਗੇ ਹੋਇਆ ਅ ਪੁਲਿਸ ਪਰਸਨ ਵੀ ਲੜਗਾ ਨਾਲ ਲੱਗੇ ਹੋਏ ਹੈਗੇ ਮਸ਼ੀਨਾਂ ਜਿਹੜੀਆਂ ਗਿਆ ਪੁਲਿਸ ਪਰਸਨ ਦੇ ਪਾਰਟੀਆਂ ਲੀਆਂ ਪੁਲਿਸ ਪਰਸਨ ਵੀ ਨਾਲ ਦੇਖ ਰਹੇ ਸੀ ਜਾਰੀਆਂ ਹੈਗੀਆਂ ਔਰ ਸਾਰਾ ਦਿਨ ਲੜਗਾ ਇਲੈਕਸ਼ਨ ਦੇ ਦੌਰਾਨ ਵੀ ਉੱਥੇ ਹੀ ਰਹਾਨੇ ਪੁਲਿਸ ਉਹ ਜਾਣ ਹੁੰਦਾ ਕਿ ਤੱਕ ਪ੍ਰਬੰਧ ਕੀਤਾ ਗਿਆ ਜਾਣਉਣ ਦੇ ਲੜਗਾ ਜੋ ਵੀ ਅਸੀਂ 3 ਮਿੰਨਿਟ ਬਸਾਂ ਹੈਗੀਆਂ ਆ ਜਨੇ ਜਨੇ ਰੇਗਲਗਾ 10 ਟੋਟਲ ਰਗਾ ਚਾਰ ਜਗ੍ਹਾ ਤੇ ਜਾਣਾ ਹੈਗਾ ਇਹਨਾਂ ਨੇ ਔਰ ਚਾਰੇ ਜਗ੍ਹਾ ਤੇ ਇੱਕ ਇੱਕ ਮਿੰਨੀ ਬਸ ਜਾ ਰਹੀ ਹੈ ਟਾਈਮਿੰਗ ਕੀ ਰਹੇਗੀ ਸਵੇਰੇ ਇਲੈਕਸ਼ਨ ਦੀ ਤੇ ਕਦੋਂ ਜਨਾ ਹੈ ਸਵੇਰੇ ਇਲੈਕਸ਼ਨ ਜਿੰਦ ਤੱਕ ਸਵੇਰੇ ਗਲੈਕਸ਼ਨ ਦੀ VOTING ਦਾ VOTING ਸਵੇਰੇ 7 ਵਜੇ ਸ਼ੁਰੂ ਹੋਣੀ ਹੈ ਔਰ ਸ਼ਾਮ 4 ਵਜੇ ਤੱਕ ਚੱਲ ਰਹੀ ਹੈ ਔਰ 4 ਵਜੇ ਤੱਕ ਅਸੀਂ ਧਿਆਨ ਚ ਲਿਆਉਣਾ ਚਾਹੁੰਦੇ ਹਾਂ ਕਿ 4 ਵਜੇ ਮੀਨਸ 3 ਵਜੇ 59 ਮਿੰਟ ਤੱਕ ਜਿਹੜੇ ਬੰਦੇ ਅਸੀਂ ਵਾਜਲ ਵਾਦਣੀ ਗਿਆ ਜਿਹੜੇ ਬੰਦੇ 4 ਵਜੇ ਤੱਕ ਐਂਟਰ ਕਰਗੇ 4 ਵਜੇ ਦਰਵਾਜਾ ਬੰਦ ਹੋ ਜਾਣਾ ਹੈ ਕਿ ਜਿਹੜੇ ਬੰਦੇ ਐਂਟਰ ਕਰਗੇ ਔਰ ਜੇ ਕਿਸੇ ਦੀ ਵੋਟ ਰਹਿ ਗਈ ਹੈ ਬੇਸ਼ੱਕ ਵੋਟ ਉਹ ਜਿਹੜੀ ਗਿਆ ਉਹ ਸਾਢੇ 4:30 ਤੱਕ ਚੱਲੇ 5 ਵਜੇ ਤੱਕ ਚੱਲੇ ਜਿਹੜੇ ਕੋਈ ਅੰਦਰ ਬੂਥ ਦੇ ਐਂਟਰ ਕਰਕੇ ਉਹਨਾਂ ਦੀ ਵੋਟਾਂ ਅਸੀਂ ਪਵਾਵਾਂਗੇ ਇਹ ਵੋਟਾਂ ਪਾਉਣ ਦਾ ਗਿਣਤੀ ਵਗੈਰਾ ਸਭ ਹੋਈ ਗਿਆ ਉਸ ਤੋਂ ਅਸੀਂ ਸਿਨਾਪੇਤੀ ਜਮਾ ਹੋਈ ਗਿਆ ਹਾਂਜੀ ਵੋਟਾਂ ਜਿੱਦ ਤੱਕ ਸਾਰਾ ਕੋ ਵੋਟਾਂ ਉਹਦੀ ਗਿਲਤੀ ਤਰਾਂਤੜ ਗਿਆ ਵੋਟਿੰਗ ਕੰਪਲੀਟ ਹੋਣ ਤੋਂ ਬਾਅਦ ਤਰਾਂ ਤੋਂ ਹੀ ਹੋ ਜਾਣੀ ਗਿਆ ਤੇ ਉਸ ਤੋਂ ਬਾਅਦ ਲਗਾਉਂਦੇ ਨੇ ਸਾਨੂੰ ਉਹ ਸਾਰੇ ਸਾਰਾ ਰਿਕਾਰਡ ਐਂਡ ਉਹ VOTING MACHINE ਐਸੇ ਜਮ੍ਹਾਂ ਕਰਾ ਦਿੰਦੇ ਆ ਤੇ ਸੇਮ ਡੇਸੇ ਰਿਜ਼ਲਟ ਕੱਢ ਦੇਣਾ ਹੈ